ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਥਾਣਾ ਵਲਟੋਹਾ ਜ਼ਿਲ੍ਹਾ ਤਰਨ ਤਾਰਨ ਵੱਲੋਂ ਨੌਂ ਸੌ ਛਪੰਜਾ ਗ੍ਰਾਮ ਨਸ਼ੀਲੀ ਆਈਸ ਡਰੱਗ ਹੈਰੋਇਨ ਸਮੇਤ ਇੱਕ ਨੌਜਵਾਨ ਵਿਅਕਤੀ ਸਮੇਤ ਇੱਕ ਮੋਟਰਸਾਈਕਲ ਸੀਡੀ ਡੀਲਕਸ ਕਾਬੂ। ਮੁਕੱਦਮਾ ਨੰਬਰ ਚੌਦਾਂ ਮਿਤੀ ਉੱਨੀ ਦੋ ਦੋ ਹਜ਼ਾਰ ਚੌਵੀ, ਜੁਰਮ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ, ਥਾਣਾ ਵਲਟੋਹਾ। ਤਫਤੀਸ਼ ਅਫਸਰ ਐਸਆਈ ਸੁਨੀਤਾ ਰਾਣੀ, ਤੇਤੀ ਐਫਆਰ, ਮੁੱਖ ਅਫਸਰ ਥਾਣਾ ਵਲਟੋਹਾ। ਬਨਾਮ ਮਹਾਵੀਰ ਸਿੰਘ ਪੁੱਤਰ ਪ੍ਰਗਟ ਸਿੰਘ ਵਾਸੀ ਮਸਰਗੜ੍ਹ, ਥਾਣਾ ਖੇਮਕਰਨ। ਗ੍ਰਿਫਤਾਰੀ ਦੀ ਜਗ੍ਹਾ ਕਾਲੀਆ ਪਿੰਡ। ਤਰਨ ਤਾਰਨ ਤੋਂ ਚੀਫ ਬਿਊਰੋ ਪੁਰਸ਼ੋਤਮ ਚੰਦ, ਚੀਫ ਬਿਊਰੋ ਮਨਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਅ, ਜਿੱਥੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੈ, ਉਸ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀਆਂ ਲਗਾਤਾਰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਨਸ਼ੇ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਸ ਤਹਿਤ ਅੱਜ ਵਲਟੋਹਾ ਪੁਲਿਸ ਨੂੰ ਜਿਹੜੀ ਆ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਕਿ ਇੱਕ ਜਿਹੜਾ ਮਹਾਵੀਰ ਸਿੰਘ ਹੈ, ਜਿਹੜਾ ਮਸਤਗੜ੍ਹ ਦਾ ਰਹਿਣ ਵਾਲਾ ਹੈ, ਤੇ ਕਾਲੀਆ ਲਾਗੋਂ ਇਹਨੂੰ ਅਰੈਸਟ ਕੀਤਾ ਹੈ। ਇਹਦੇ ਇਸ ਪਾਸੋਂ ਨੌਂ ਸੌ ਛਪੰਜਾ ਗ੍ਰਾਮ ਜਿਹੜੀ ਆ ਆਈਸ ਡਰੱਗ ਜਿਹੜਾ ਉਹ ਰਿਕਵਰ ਹੋਇਆ। ਇਸ ਤਹਿਤ ਜਿਹੜਾ ਥਾਣਾ ਵਲਟੋਹਾ ਵਿਖੇ ਐਫ ਆਈ ਆਰ ਨੰਬਰ ਚੌਦਾਂ ਦਰਜ ਰਜਿਸਟਰ ਕਰਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨੂੰ ਪੇਸ਼ ਅਦਾਲਤ ਜਿਹੜਾ ਕੀਤਾ ਜਾ ਰਿਹਾ, ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾਣਗੇ। ਜਿੱਥੇ ਅਸੀਂ ਡਰੋਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤੇ ਡਰੋਨ ਐਕਟੀਵਿਟੀ ਤੇ ਨਸ਼ਿਆਂ ਦੇ ਵਿੱਚ ਜਿਹੜੇ ਗ੍ਰਸਤ ਸਮਗਲਰ ਨੇ, ਉਹਨਾਂ ਨੂੰ ਵੀ ਗ੍ਰਿਫਤਾਰੀ ਕਰਨ ਦੇ ਵਿੱਚ ਜਿਹੜੀ ਆ ਅਸੀਂ ਸਫਲਤਾ ਹਾਸਲ ਕੀਤੀ ਆ। ਸੋ ਅੱਜ ਜਿਹੜੀ ਆ ਅ, ਵਲਟੋਹਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹੋ- ਹਾਸਲ ਹੋਈ ਆ, ਜਦੋਂ ਕਿ ਜਿਹੜੀ ਆ ਨੌਂ ਸੌ।